ਕਹਿੰਦੇ ਨੇ ਕਿ ਜਦੋਂ ਰਕਸ਼ਕ ਹੀ ਭਕਸ਼ਕ ਬਣ ਜਾਣ ਤਾਂ ਫਿਰ ਤਾਂ ਰੱਬ ਹੀ ਰਾਖਾ ਹੁੰਦਾ ਹੈ। ਬਾੜ ਹੀ ਖੇਤ ਨੂੰ ਖਾਣ ਲੱਗ ਜੇ, ਫਿਰ ਉਸ ਖੇਤ ਦਾ ਰੱਬ ਹੀ ਰਾਖਾ ਹੁੰਦਾ ਹੈ। ਪਾਲਣ ਵਾਲੇ ਜੇ ਖੁਦ ਹੀ ਦੁਸ਼ਮਣ ਬਣ ਜਾਣ ਤਾਂ ਉਸ ਦਾ ਵੀ ਰੱਬ ਹੀ ਰਾਖਾ ਹੁੰਦਾ ਹੈ। ਇਹ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੋਇਆ। ਜਿਨ੍ਹਾਂ ਉੱਤੇ ਬੜੀ ਵੱਡੀ ਜ਼ਿੰਮੇਵਾਰੀ ਸੀ, ਉਹਨਾਂ ਨੇ ਆਪਣੀ ਜ਼ਿੰਮੇਵਾਰੀ 'ਚ ਤਾਂ ਕੁਤਾਹੀ ਵਰਤੀ ਵਰਤੀ, ਸਗੋਂ ਇੱਕ ਮਾਸੂਮ ਦੀ ਜਾਨ ਵੀ ਲੈ ਲਈ। ਖੁਲਾਸਾ ਹਜੇ ਹੋਣਾ ਬਾਕੀ ਹੈ ਕਿ ਸੱਚੀ ਗੱਲ ਕੀ ਹੈ, ਪਰ ਜੋ ਖੁਲਾਸੇ ਹੋਏ ਨੇ ਉਹ ਸੁਣ ਕੇ ਵੀ ਲੋਕ ਹੈਰਾਨ ਸਨ। ਲੋਕਾਂ ਦੇ ਹੋਸ਼ ਉੱਡ ਗਏ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਬਿਹਾਰ ਪ੍ਰਦੇਸ਼ ਦੇ ਜ਼ਿਲ੍ਹਾ ਪਟਨਾ ਦੇ ਅਧੀਨ ਪੈਂਦਾ ਥਾਣਾ ਦੀਘਾ ਦੀ। ਸੋਲਾਂ ਮਈ ਦੋ ਹਜ਼ਾਰ ਚੌਵੀ ਦਾ ਦਿਨ ਚੜ੍ਹਿਆ, ਸਵੇਰ ਦੇ ਤਕਰੀਬਨ ਸੱਤ ਵਜੇ ਹੋਏ ਸੀ। ਆਯੂਸ਼ ਆਪਣੀ school ਵੈਨ ਉੱਤੇ ਚੜ੍ਹਦਾ ਹੈ। ਉਸ ਦੇ ਦਾਦਾ ਦਾਦੀ ਉਸ ਨੂੰ school ਬੱਸ ਵਿੱਚ ਬਿਠਾਉਂਦੇ ਨੇ। ਉਹ school ਚਲਿਆ ਜਾਂਦਾ ਹੈ ਤੇ ਹੁਣ ਤਕਰੀਬਨ ਤਿੰਨ ਵੱਜ ਜਾਂਦੇ ਨੇ। ਬੱਸ ਵੀ ਆ ਜਾਂਦੀ ਹੈ। ਜਦੋਂ ਉਸ ਦੀ ਮਾਂ ਆਪਣੇ ਬੱਚੇ ਨੂੰ ਬੱਸ ਤੋਂ ਲੈਣ ਲਈ ਜਾਂਦੀ ਹੈ ਤਾਂ ਉਹ ਬੱਸ ਦੇ ਵਿੱਚ ਨਹੀਂ ਹੁੰਦਾ। ਉਸ ਨੂੰ ਹੈਰਾਨੀ ਹੁੰਦੀ ਹੈ। ਉਹ ਡਰਾਈਵਰ ਨੂੰ ਪੁੱਛਦੀ ਹੈ ਕਿ ਮੇਰਾ ਬੱਚਾ ਜੋ ਚਾਰ ਸਾਲ ਦਾ ਸੀ, ਨਰਸਰੀ ਵਿੱਚ ਸੀ, ਉਹ ਕਿਉਂ ਨਹੀਂ ਆਇਆ, ਉਸ ਨੂੰ ਤੂੰ ਕਿਉਂ ਨਹੀਂ ਲੈ ਕੇ ਆਇਆ? ਤਾਂ ਡਰਾਈਵਰ ਨੇ ਕਿਹਾ ਕਿ ਉਹ ਤਾਂ ਮੈਨੂੰ school ਦੇ ਵਿੱਚ ਦਿਖਿਆ ਹੀ ਨਹੀਂ। ਮਾਂ ਪਰੇਸ਼ਾਨ ਹੋ ਜਾਂਦੀ ਹੈ। ਮਾਂ ਬੱਚੇ ਦੇ ਪਿਤਾ ਸ਼ੈਲੇਂਦਰ ਜਾਣੀ ਆਪਣੇ ਪਤੀ ਨੂੰ ਫੋਨ ਕਰਦੀ ਹੈ, ਜੋ ਇੱਕ ਸਟੀਲ ਫੈਕਟਰੀ ਦੇ ਵਿੱਚ ਲੱਗਿਆ ਹੋਇਆ ਸੀ। ਉਸ ਨੂੰ ਕਹਿੰਦੀ ਹੈ ਕਿ ਆਪਣਾ ਬੇਟਾ ਘਰ ਨਹੀਂ ਆਇਆ। ਮੈਂ ਡਰਾਈਵਰ ਨੂੰ ਵੀ ਪੁੱਛਿਆ ਤਾਂ ਉਸਨੇ ਕਿਹਾ ਕਿ ਉਹ ਤਾਂ school ਵਿੱਚ ਹੈ ਹੀ ਨਹੀਂ ਸੀ, ਜਦ ਕਿ ਸਵੇਰੇ ਸੱਤ ਵਜੇ ਦਾਦਾ ਦਾਦੀ ਨੇ ਉਸ ਨੂੰ school ਵੈਨ ਦੇ ਵਿੱਚ ਬਿਠਾਇਆ ਸੀ। ਹੁਣ ਬੱਚੇ ਦੇ ਪਿਤਾ ਸ਼ੈਲੇਂਦਰ ਨੂੰ ਵੀ ਸੋਚਣ ਲਈ ਮਜਬੂਰ ਹੋਣਾ ਪੈਂਦਾ ਹੈ ਕਿ ਕੀ ਗੱਲ ਹੋਈ। ਉਹ ਆਪਣੇ ਮਾਲਕ ਤੋਂ ਛੁੱਟੀ ਲੈ ਕੇ ਘਰ ਆਉਂਦਾ ਹੈ ਤੇ ਬੱਚੇ ਬਾਰੇ ਇੱਧਰੋਂ ਉੱਧਰੋਂ ਪੁੱਛਦੇ ਨੇ, ਪਰ ਬੱਚੇ ਦਾ ਕੁਝ ਵੀ ਪਤਾ ਨਾ ਲੱਗਿਆ। ਫਿਰ ਉਸ ਤੋਂ ਬਾਅਦ school ਦੇ ਪ੍ਰਿੰਸੀਪਲ ਨੂੰ ਫੋਨ ਕੀਤਾ ਜਾਂਦਾ ਹੈ ਤਾਂ ਉਸ ਨੇ ਕਿਹਾ ਕਿ ਤੁਹਾਡਾ ਬੱਚਾ ਤਾਂ school ਹੀ ਨਹੀਂ ਆਇਆ। ਇਹ ਸੁਣ ਕੇ ਮਾਤਾ-ਪਿਤਾ ਦੇ ਹੋਸ਼ ਉੱਡ ਜਾਂਦੇ ਨੇ।
ਤੇ ਹੁਣ ਮਾਤਾ ਪਿਤਾ ਕੋਲ ਇੱਕ ਹੀ ਆਪਸ਼ਨ ਸੀ, ਉਹ ਸੀ ਬੱਸ ਦਾ ਡਰਾਈਵਰ ਤੇ ਕੰਡਕਟਰ, ਕਿ ਉਹਨਾਂ ਨੇ ਸਵੇਰੇ ਸੱਤ ਵਜੇ ਆਪਣੇ ਬੱਚੇ ਨੂੰ ਬੱਸ ਉੱਤੇ ਬਿਠਾਇਆ, ਫੇਰ ਬੱਚਾ school ਕਿਉਂ ਨਹੀਂ ਪਹੁੰਚਿਆ? ਉਹ ਬੱਸ ਕੰਡਕਟਰ ਕੋਲ ਤੇ ਡਰਾਈਵਰ ਕੋਲ ਜਾਂਦੇ ਨੇ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਸਾਡਾ ਬੱਚਾ ਕਿੱਥੇ ਹੈ? ਪਰ ਉਹ ਕਹਿੰਦੇ ਨੇ ਕਿ ਸਾਨੂੰ ਨਹੀਂ ਪਤਾ ਤੁਹਾਡਾ ਬੱਚਾ ਕਿੱਥੇ ਆ, ਅਸੀਂ ਤਾਂ ਸਵੇਰੇ ਉਸ ਨੂੰ school ਲੈ ਕੇ ਗਏ ਸੀ, ਪਰ ਜਦੋਂ ਵਾਪਸ ਆਉਣ ਵੇਲੇ ਅਸੀਂ ਦੇਖਿਆ ਉਹ school ਵਿੱਚ ਨਹੀਂ ਸੀ। ਤਾਂ ਮਾਂ-ਬਾਪ ਉਹਨਾਂ ਦੇ ਗਲ ਪੈ ਜਾਂਦੇ ਨੇ, ਪਰ ਡਰਾਈਵਰ ਅਤੇ ਕੰਡਕਟਰ ਪਰਿਵਾਰ ਵਾਲਿਆਂ ਨੂੰ ਕਹਿੰਦੇ ਨੇ ਕਿ ਤੁਸੀਂ ਸਾਡੇ ਨਾਲ ਨਾ ਲੜੋ, ਜੇ ਤੁਹਾਨੂੰ ਯਕੀਨ ਨਹੀਂ ਆਉਂਦਾ ਤਾਂ ਤੁਸੀਂ ਜਾ ਕੇ school ਦੇ ਸੀਸੀਟੀਵੀ ਕੈਮਰੇ ਦੇਖੋ। ਹੁਣ ਤਕਰੀਬਨ ਸ਼ਾਮ ਦੇ ਪੰਜ ਵੱਜ ਜਾਂਦੇ ਨੇ, ਪਰਿਵਾਰ ਵਾਲੇ school ਜਾਂਦੇ ਨੇ, ਪ੍ਰਿੰਸੀਪਲ ਨੂੰ ਕਹਿੰਦੇ ਨੇ ਕਿ ਅਸੀਂ ਸੀਸੀਟੀਵੀ ਕੈਮਰੇ ਦੇਖਣੇ ਚਾਹੁੰਦੇ ਹਾਂ, ਪਰ school ਵਾਲੇ ਨੇ ਟਾਲ ਮਟੋਲ ਕਰਦੇ ਨੇ ਤੇ ਉਹਨਾਂ ਨੂੰ ਉਹ ਕਹਿੰਦੇ ਨੇ ਕਿ ਅਸੀਂ ਸਿਕਿਉਰਿਟੀ ਦੇ ਪਰਪਜ਼ ਕਾਰਨ ਤੁਹਾਨੂੰ ਕੈਮਰੇ ਨਹੀਂ ਦਿਖਾ ਸਕਦੇ। ਪਰ ਮਾਂ-ਬਾਪ ਦੇ ਜਿਗਰ ਦਾ ਟੁਕੜਾ ਘਰ ਨਹੀਂ ਪਹੁੰਚਿਆ ਸੀ, ਇਸ ਲਈ ਉਹ ਬੜੇ ਪਰੇਸ਼ਾਨ ਸੀ। ਉਹਨਾਂ ਦੀਆਂ ਮਿੰਨਤਾਂ ਵੀ ਕਰਦੇ ਨੇ, ਪਰ school ਦੀ ਪ੍ਰਿੰਸੀਪਲ ਵੀਨਾ ਯਾ ਤੇ ਉਸ ਦਾ ਸੰਚਾਲਕ ਵੀਨਾ ਯਾ ਦਾ ਮੁੰਡਾ ਧਨਰਾਜ ਜਾ ਉਹਨਾਂ ਨੂੰ ਸਾਫ਼ ਇਨਕਾਰ ਕਰ ਦਿੰਦਾ ਹੈ ਕਿ ਅਸੀਂ ਤੁਹਾਨੂੰ school ਦੇ ਸੀਸੀਟੀਵੀ ਕੈਮਰੇ ਨਹੀਂ ਦਿਖਾ ਸਕਦੇ। ਜਦੋਂ ਅਸੀਂ ਤੁਹਾਨੂੰ ਕਿਹਾ ਕਿ ਤੁਹਾਡਾ ਬੱਚਾ school ਆਇਆ ਹੀ ਨਹੀਂ, ਅਸੀਂ ਤਾਂ ਤੁਹਾਨੂੰ ਖੁਦ ਫੋਨ ਕਰਨ ਵਾਲੇ ਸੀ ਕਿ ਤੁਹਾਡਾ ਬੱਚਾ school ਕਿਉਂ ਨਹੀਂ ਆਇਆ। ਪਰ ਉਸ ਤੋਂ ਬਾਅਦ ਪਰਿਵਾਰ ਵਾਲੇ ਫੈਸਲਾ ਕਰਦੇ ਨੇ ਕਿ ਹੁਣ police ਵਿੱਚ ਕੰਪਲੇਂਟ ਕੀਤੀ ਜਾਵੇ। ਫਿਰ ਮਾਂ-ਬਾਪ ਦੀਗਾ ਥਾਣੇ ਦੇ ਵਿੱਚ ਜਾ ਕੇ ਐਸ ਐਚ ਓ ਸਾਹਿਬ ਨੂੰ ਮਿਲਦੇ ਨੇ ਤੇ ਉਹਨਾਂ ਨੂੰ ਕਹਿੰਦੇ ਨੇ ਕਿ ਸਾਡਾ ਬੱਚਾ ਜੋ ਸਵੇਰ school ਲਈ ਬੱਸ ਦੇ ਵਿੱਚ ਬਿਠਾਇਆ ਸੀ ਉਹ ਵਾਪਸ ਨਹੀਂ ਪਰਤਿਆ, ਤੁਸੀਂ ਸਾਡੇ ਨਾਲ ਚੱਲੋ, school ਦੇ ਅਸੀਂ ਸੀਸੀਟੀਵੀ ਕੈਮਰੇ ਦੇਖਣੇ ਨੇ। ਤਾਂ ਹੁਣ ਐਸ ਐਚ ਓ ਸਾਹਿਬ ਪਰਿਵਾਰ ਦੇ ਨਾਲ school ਵਿੱਚ ਆਉਂਦੇ ਨੇ ਤੇ ਉਹ ਪ੍ਰਿੰਸੀਪਲ ਨੂੰ ਕਹਿੰਦੇ ਨੇ ਕਿ ਅਸੀਂ ਸੀਸੀਟੀਵੀ ਕੈਮਰੇ ਦੇਖਣਾ ਚਾਹੁੰਦੇ ਹਾਂ। ਹੁਣ police ਦੇ ਅੱਗੇ ਪ੍ਰਿੰਸੀਪਲ ਨਾ ਨਹੀਂ ਕਰ ਸਕਦੀ ਸੀ ਤੇ police ਨੇ ਹੁਣ ਸੀਸੀਟੀਵੀ ਕੈਮਰੇ ਦੇਖਣੇ ਸ਼ੁਰੂ ਕੀਤੇ। ਇਹ ਸੋਲਾਂ ਸਤਾਰਾਂ ਮਈ ਦੀ ਰਾਤ ਦੀ ਗੱਲ ਹੈ। police ਕੈਮਰੇ ਦੇਖਦੀ ਹੈ ਤਾਂ ਕੈਮਰਿਆਂ ਵਿੱਚ ਪਤਾ ਲੱਗਦਾ ਹੈ ਕਿ ਉਹ ਚਾਰ ਸਾਲਾ ਬੱਚਾ ਆਯੂਸ਼ school ਵਿੱਚ ਆਇਆ ਸੀ। ਜਦੋਂ ਇੰਨੀ ਗੱਲ police ਨੂੰ ਪਤਾ ਲੱਗਦੀ ਹੈ ਤਾਂ ਪਹਿਲਾ ਹੀ ਬਿਆਨ ਪ੍ਰਿੰਸੀਪਲ ਦਾ ਝੂਠਾ ਸਾਬਤ ਹੋ ਜਾਂਦਾ ਹੈ ਕਿ ਉਸ ਨੇ ਕਿਹਾ ਸੀ ਕਿ ਤੁਹਾਡਾ ਬੱਚਾ ਤਾਂ school ਵਿੱਚ ਆਇਆ ਹੀ ਨਹੀਂ। ਫਿਰ ਹੁਣ ਸੀਸੀਟੀਵੀ ਕੈਮਰੇ ਅੱਗੇ ਦੇਖੇ ਜਾਂਦੇ ਨੇ।
ਗਿਆਰਾਂ ਵੱਜ ਕੇ ਉਣੰਜਾ ਮਿੰਟ ਤੋਂ ਲੈ ਕੇ ਸਵੇਰ ਦੇ ਬਾਰਾਂ ਵੱਜ ਕੇ ਇੱਕ ਮਿੰਟ ਤੱਕ ਦੀ ਵੀਡੀਓ ਸੀਸੀਟੀਵੀ ਕੈਮਰੇ ਵਿੱਚੋਂ ਡਿਲੀਟ ਸੀ। ਬੱਚਾ ਪਲੇ ਰੂਮ ਦੇ ਵਿੱਚ ਦਿਖਾਈ ਦਿੱਤਾ, ਪਰ ਜੋ ਇਹ ਵੀਡੀਓ ਸੀ ਗਿਆਰਾਂ ਵੱਜ ਕੇ ਉਣੰਜਾ ਮਿੰਟ ਤੋਂ ਲੈ ਕੇ ਬਾਰਾਂ ਵੱਜ ਕੇ ਇੱਕ ਮਿੰਟ ਦੀ, ਉਹ ਡਿਲੀਟ ਕੀਤੀ ਹੋਈ ਸੀ। ਹੁਣ police ਨੇ ਪ੍ਰਿੰਸੀਪਲ ਤੋਂ, school ਸੰਚਾਲਕ ਤੋਂ ਇਸ ਵੀਡੀਓ ਬਾਰੇ ਪੁੱਛਿਆ ਕਿ ਇਹ ਵੀਡੀਓ ਡਿਲੀਟ ਕਿਉਂ ਕੀਤੀ ਹੈ। ਉਹਨਾਂ ਕੋਲ ਕੋਈ ਸੰਤੋਖਜਨਕ ਉੱਤਰ ਨਹੀਂ ਸੀ। police ਨੂੰ ਸ਼ੱਕ ਹੁੰਦਾ ਹੈ ਕਿ ਜ਼ਰੂਰ ਦਾਲ ਦੇ ਵਿੱਚ ਕੁਝ ਕਾਲਾ ਹੈ। ਸੀਸੀਟੀਵੀ ਕੈਮਰੇ ਦੇਖਦੇ ਦੇਖਦੇ ਰਾਤ ਦੇ ਤਿੰਨ ਵੱਜ ਜਾਂਦੇ ਨੇ, ਪਰ ਮਾਂ ਕਹਿੰਦੀ ਹੈ ਕਿ ਉਹ ਪਲੇ ਰੂਮ ਖੁਲਵਾਇਆ ਜਾਵੇ, ਮੈਂ ਉਹ ਦੇਖਣਾ ਚਾਹੁੰਦੀ ਹਾਂ, ਮੇਰਾ ਬੇਟਾ ਉੱਥੇ ਹੀ ਹੋਵੇਗਾ। ਮਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਤਾਂ ਤਿੰਨ ਵਜੇ ਰਾਤ ਨੂੰ ਰੂਮ ਖੁਲਵਾਇਆ ਜਾਂਦਾ ਹੈ ਤੇ ਮਾਂ ਪਾਗਲਾਂ ਵਾਂਗ ਉਸ ਕਮਰੇ ਦੇ ਵਿੱਚ ਦਾਖਲ ਹੁੰਦੀ ਹੈ ਤੇ ਉਸ ਕਮਰੇ ਦੇ ਖਿਡੌਣੇ ਇੱਧਰ ਉੱਧਰ ਕਰਕੇ ਆਪਣੇ ਬੱਚੇ ਨੂੰ ਦੇਖਣ ਲੱਗਦੀ ਹੈ। ਛੋਟੀਆਂ-ਛੋਟੀਆਂ ਚੀਜ਼ਾਂ ਵੀ ਉਹ ਪਰੇ ਕਰਕੇ ਆਪਣੇ ਬੱਚੇ ਨੂੰ ਲੱਭਦੀ ਹੈ। ਮਾਂ ਦੀ ਸੁੱਧ-ਬੁੱਧ ਬਿਲਕੁਲ ਖਤਮ ਹੋ ਚੁੱਕੀ ਸੀ। ਹੁਣ ਜਦੋਂ ਮਾਂ ਨੇ ਸਾਰਾ ਕਮਰਾ ਫਰੋਲ ਲਿਆ, ਉਸ ਨੂੰ ਆਪਣਾ ਬੇਟਾ ਨਹੀਂ ਮਿਲਿਆ, ਤਾਂ ਫਿਰ ਲਾਸਟ ਦੇ ਵਿੱਚ ਉਸ ਨੇ ਦੇਖਿਆ ਕਿ ਫਰਸ਼ ਉੱਤੇ ਚਟਾਈ ਪਈ ਹੈ। ਮਾਂ ਦੇ ਦਿਮਾਗ ਦਾ ਸੰਤੁਲਨ ਇੰਨਾ ਵਿਗੜ ਚੁੱਕਿਆ ਸੀ ਕਿ ਉਸ ਨੂੰ ਲੱਗਿਆ ਕਿ ਇਸ ਚਟਾਈ ਦੇ ਹੇਠਾਂ ਵੀ ਮੇਰਾ ਬੇਟਾ ਹੋ ਸਕਦਾ ਹੈ। ਜਦੋਂ ਹੀ ਮਾਂ ਨੇ ਉਹ ਚਟਾਈ ਪਾਸੇ ਕੀਤੀ ਤਾਂ ਉਸ ਦੇ ਹੇਠਾਂ ਗਟਰ ਸੀ, ਗਟਰ ਦਾ ਢੱਕਣ ਸੀ। ਹੁਣ ਮਾਂ ਚੀਕਾਂ ਮਾਰਦੀ ਹੈ, ਕਹਿੰਦੀ ਹੈ ਕਿ ਇਹ ਢੱਕਣ ਨੂੰ ਚੱਕੋ, ਮੈਨੂੰ ਪੱਕਾ ਪਤਾ ਹੈ ਕਿ ਮੇਰਾ ਬੇਟਾ ਇਸ ਗਟਰ ਦੇ ਵਿੱਚ ਹੈ। ਢੱਕਣ ਖੁਲਵਾਇਆ ਜਾਂਦਾ ਹੈ। ਖੁਲਵਾਉਣ ਤੋਂ ਬਾਅਦ ਜਦੋਂ ਗਟਰ ਦੇ ਵਿੱਚ ਦੇਖਿਆ ਜਾਂਦਾ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਉਸ ਗਟਰ ਦੇ ਵਿੱਚ ਉਹ ਚਾਰ ਸਾਲਾ ਬੱਚੇ ਦੀ ਲਾਸ਼ ਪਈ ਸੀ। ਉਸ ਦੀ ਲਾਸ਼ ਨੂੰ ਚੱਕਿਆ ਜਾਂਦਾ ਹੈ, ਹਸਪਤਾਲ ਲਿਜਾਇਆ ਜਾਂਦਾ ਹੈ, ਪਰ ਉਹ ਕਹਿ ਦਿੰਦੇ ਨੇ ਕਿ ਇਸ ਦੀ ਤਾਂ ਪੰਦਰਾਂ ਘੰਟੇ ਪਹਿਲਾਂ ਮੌਤ ਹੋ ਚੁੱਕੀ ਹੈ। ਹੁਣ ਸਵੇਰ ਹੁੰਦੀ ਹੈ, ਮਾਂ-ਬਾਪ ਦਾ ਰੋ ਰੋ ਬੁਰਾ ਹਾਲ ਸੀ। ਲੋਕ ਉਸ school ਦੇ ਵਿੱਚ ਇਕੱਠੇ ਹੁੰਦੇ ਨੇ ਤੇ ਲੋਕਾਂ ਵਿੱਚ ਭਾਰੀ ਗੁੱਸਾ ਹੁੰਦਾ ਹੈ। ਲੋਕ school ਨੂੰ ਅੱਗ ਲਗਾ ਦਿੰਦੇ ਨੇ, ਸੜਕਾਂ ਜਾਮ ਕਰ ਦਿੰਦੇ ਨੇ। ਹੁਣ police ਤੇ ਬਹੁਤ ਜ਼ਿਆਦਾ ਦਬਾਅ ਬਣ ਜਾਂਦਾ ਹੈ। police school ਦੀ ਪ੍ਰਿੰਸੀਪਲ ਵੀਨਾ ਯਾ ਤੇ ਸੰਚਾਲਕ ਧਨਰਾਜ ਤੇ ਇੱਕ ਅਧਿਆਪਕ ਜਿਸ ਦਾ ਨਾਂ ਮਨੀਸ਼ ਸੀ, ਉਸ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਹਨਾਂ ਤੋਂ ਪੁੱਛਦੀ ਹੈ ਕਿ ਸਹੀ ਸਹੀ ਦੱਸੋ ਕੀ ਗੱਲ ਸੀ, ਕੀ ਕਾਰਨ ਸੀ, ਬੱਚਾ ਗਟਰ ਦੇ ਵਿੱਚ ਕਿਵੇਂ ਆਇਆ।
ਤਾਂ ਜੋ ਕਹਾਣੀ school ਦੀ ਪ੍ਰਿੰਸੀਪਲ ਨੇ ਦੱਸੀ, ਉਸ ਉੱਤੇ ਕਈ ਲੋਕ ਯਕੀਨ ਕਰ ਰਹੇ ਨੇ, ਪਰ ਕਈ ਲੋਕ ਉਸ ਕਹਾਣੀ ਉੱਤੇ ਯਕੀਨ ਨਹੀਂ ਕਰ ਰਹੇ। ਉਸ ਨੇ ਦੱਸਿਆ ਕਿ ਬੱਚਾ ਪਲੇ ਰੂਮ ਦੇ ਵਿੱਚ ਖੇਡ ਰਿਹਾ ਸੀ, ਖੇਡਦੇ ਖੇਡਦੇ ਇਹ ਅਚਾਨਕ ਡਿੱਗ ਪਿਆ। ਡਿੱਗਣ ਤੋਂ ਬਾਅਦ ਇਸ ਦੇ ਸਿਰ ਵਿੱਚੋਂ ਬਹੁਤ ਜ਼ਿਆਦਾ ਖੂਨ ਨਿਕਲਣ ਲੱਗਾ। ਮੈਂ ਆਪਣੇ ਬੇਟੇ ਧਨਰਾਜ ਨੂੰ ਬੁਲਾਇਆ ਤੇ ਮੇਰੇ ਨਾਲ ਹੀ ਇਹ ਅਧਿਆਪਕ ਸੀ ਜਿਸ ਦਾ ਨਾਮ ਮਨੀਸ਼ ਸੀ। ਅਸੀਂ ਬਹੁਤ ਜ਼ਿਆਦਾ ਡਰ ਗਏ, ਸਾਨੂੰ ਹੱਥਾਂ ਪੈਰਾਂ ਦੀ ਪੈ ਗਈ ਤੇ ਅਸੀਂ ਸੋਚਿਆ ਕਿ ਇਸ ਬੱਚੇ ਨੂੰ ਇਸ ਗਟਰ ਵਿੱਚ ਸੁੱਟ ਦਿੱਤਾ ਜਾਵੇ। ਅਸੀਂ ਡਰ ਦੇ ਕਾਰਨ ਬੱਚੇ ਨੂੰ ਗਟਰ ਦੇ ਵਿੱਚ ਸੁੱਟ ਦਿੱਤਾ ਸੀ। ਇਹ ਜੋ ਬਿਆਨ ਸੀ, ਇਹ ਪ੍ਰਿੰਸੀਪਲ ਨੇ police ਨੂੰ ਦਿੱਤਾ। ਕੁਝ ਲੋਕ ਤਾਂ ਇਸ ਬਿਆਨ ਉੱਤੇ ਯਕੀਨ ਕਰ ਰਹੇ ਨੇ, ਪਰ ਕੁਝ ਲੋਕ ਕਹਿ ਰਹੇ ਹੈ ਕਿ ਇਸ ਬਿਆਨ ਵਿੱਚ ਬਿਲਕੁਲ ਵੀ ਸੱਚਾਈ ਨਹੀਂ, ਇਸ ਦੇ ਪਿੱਛੇ ਕੋਈ ਹੋਰ ਰਾਜ ਹੈ। police ਵੀ ਅਜੇ ਜਾਂਚ ਕਰ ਰਹੀ ਹੈ, police ਵੀ ਅਜੇ ਕਿਸੇ ਨਤੀਜੇ ਤੇ ਨਹੀਂ ਪਹੁੰਚੀ, ਪਰ ਇੱਕ ਮਾਂ-ਬਾਪ ਦਾ ਘਰ ਦਾ ਚਿਰਾਗ ਬੁਝ ਗਿਆ। ਚਾਰ ਸਾਲਾਂ ਦੇ ਮਾਸੂਮ ਬੱਚੇ ਦੀ ਮੌਤ ਹੋ ਗਈ। ਧਨਰਾਜ, ਬੀਨਾ ਝਾ ਤੇ ਮਨੀਸ਼ ਦੇ ਉੱਤੇ police ਨੇ ਤਿੰਨ ਸੌ ਦੋ ਆਈ ਪੀ ਸੀ ਤਿੰਨ ਸੌ ਦੋ ਦੇ ਅਧੀਨ ਪਰਚਾ ਦਰਜ ਕਰ ਲਿਆ। ਹੋਰ ਧਾਰਾਵਾਂ ਵੀ ਇਸ ਵਿੱਚ ਐਡ ਕਰਕੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। school ਦੀ ਪ੍ਰਿੰਸੀਪਲ ਨੇ ਕਿਹਾ ਕਿ ਅਸੀਂ ਬਹੁਤ ਡਰ ਗਏ ਸੀ, ਜਦ ਕਿ ਬੱਚਾ ਬੇਹੋਸ਼ ਹੋਇਆ ਸੀ, ਬੱਚੇ ਦੀ ਮੌਤ ਨਹੀਂ ਹੋਈ ਸੀ। ਉਹਨਾਂ ਨੇ ਬੇਹੋਸ਼ੀ ਦੀ ਹਾਲਤ ਦੇ ਵਿੱਚ ਹੀ ਬੱਚੇ ਨੂੰ ਗਟਰ ਵਿੱਚ ਸੁੱਟ ਦਿੱਤਾ। ਇਸ ਬੱਚੇ ਦੇ ਚਾਚੇ ਨੇ ਬਿਆਨ ਲਿਖਾਏ ਕਿ ਇਹ school ਦੀ ਅਸੀਂ ਫੀਸ ਦੇਣੀ ਸੀ ਚੁਰਾਸੀ ਸੌ ਰੁਪਈਆ, ਤਾਂ ਸਾਨੂੰ ਇਹ ਧਮਕਾ ਵੀ ਰਹੇ ਸੀ ਕਿ ਜੇ ਤੁਸੀਂ ਫੀਸ ਨਾ ਦਿੱਤੀ ਤਾਂ ਅੰਜਾਮ ਭੁਗਤਣ ਲਈ ਤਿਆਰ ਰਹੋ। ਇਸ ਬੱਚੇ ਦੇ ਚਾਚੇ ਦੀ ਕੁੜੀ ਪ੍ਰਿਆ ਵੀ ਇਸ school ਦੇ ਵਿੱਚ ਪੜ੍ਹਦੀ ਸੀ ਤੇ ਉਸ ਨੇ ਵੀ ਕਿਹਾ ਕਿ ਇਹ ਸਭ ਕੁਝ ਉਸ ਨੇ ਦੇਖਿਆ, ਪਰ ਮੈਨੂੰ ਇਹਨਾਂ ਨੇ ਕਿਹਾ ਸੀ, ਪ੍ਰਿੰਸੀਪਲ ਨੇ ਕਿਹਾ ਸੀ ਕਿ ਜੇ ਤੂੰ ਇਹ ਗੱਲ ਕਿਸੇ ਨੂੰ ਦੱਸੀ ਹੈ ਤਾਂ ਤੇਰੇ ਨਾਲ ਵੀ ਐਦਾਂ ਹੀ ਕਰਾਂਗੇ ਜਿਵੇਂ ਇਸ ਦੇ ਨਾਲ ਕੀਤਾ। ਸੋ ਅੱਗੇ ਜਾਂਚ ਦਾ ਵਿਸ਼ਾ ਹੈ ਕਿ ਕੀ ਨਿਕਲ ਕੇ ਆਉਂਦਾ ਹੈ, ਪਰ ਇਹ ਘਟਨਾ ਜਦੋਂ ਬਿਹਾਰ ਪ੍ਰਦੇਸ਼ ਦੇ ਵਿੱਚ, ਦੇਸ਼ ਵਿਦੇਸ਼ ਦੇ ਵਿੱਚ ਫੈਲੀ ਤਾਂ ਲੋਕ ਇਸ ਘਟਨਾ ਨੂੰ ਸੁਣ ਕੇ ਹੈਰਾਨ ਵੀ ਸਨ ਤੇ ਲੋਕ ਇਹ ਵੀ ਕਹਿ ਰਹੇ ਸੀ ਕਿ ਜਦੋਂ ਅਧਿਆਪਕ ਜਿਸ ਨੂੰ ਗੁਰੂ ਕਿਹਾ ਜਾਂਦਾ ਹੈ, ਗੁਰੂ ਦਾ ਰੁਤਬਾ ਬਹੁਤ ਵੱਡਾ ਹੁੰਦਾ ਹੈ, ਜਦੋਂ ਉਹ ਹੀ ਇੱਦਾਂ ਕਰਨ ਲੱਗ ਜਾਣ ਤਾਂ ਫਿਰ ਦੁਨੀਆ ਦਾ ਰੱਬ ਹੀ ਰਾਖਾ ਹੈ। ਸੋ ਇਹ ਸੱਚੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਆਪਣੇ ਆਲੇ ਦੁਆਲੇ, ਆਪਣੇ ਸਮਾਜ ਦੇ ਵਿੱਚ ਕਿੱਦਾਂ ਕਿੱਦਾਂ ਦੇ ਕ੍ਰਾਈਮ ਹੋ ਰਹੇ ਨੇ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹੋ ਰਹੀਆਂ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।